ਸਭ ਕੰਕਰ ਨਿਰਨਾਰਾ, ਸੁਖ ਨਾਨਕ ਸਰਣੀ ਪਰਾ।
अबे अरे
ਤੇ ਇੱਕ ਪਾਠੀ ਸਿੰਘ ਨੂੰ ਪਾਠ ਕਰਦੇ ਹੋਏ ਦਿਲ ਦਾ ਦੌਰਾ ਪਿਆ ਹੈ ਅਤੇ ਉਸ ਨੇ ਗੁਰੂ ਸਾਹਿਬ ਦੀ ਤਾਬਿਆ ਵਿੱਚ ਹੀ ਪ੍ਰਾਣ ਤਿਆਗ ਦਿੱਤੇ ਨੇ। ਜੀ ਹਾਂ, ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਜਦੋਂ ਗੁਰੂ ਸਾਹਿਬ ਦੀ ਤਾਬਿਆ 'ਚ ਬੈਠਾ ਪਾਠੀ ਸਿੰਘ ਪਾਠ ਕਰ ਰਿਹਾ ਸੀ ਤਾਂ ਅਚਾਨਕ ਉਸ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਅਤੇ ਉਹ ਇੱਕ ਪਾਸੇ ਨੂੰ ਹੀ ਡਿੱਗ ਜਾਂਦਾ ਹੈ। ਹਾਲਾਂਕਿ ਮੌਕੇ ਤੇ ਮੌਜੂਦ ਸੰਗਤਾਂ ਵੱਲੋਂ ਪਾਠੀ ਸਿੰਘ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਦੋਂ ਤੱਕ ਉਸ ਦੀ ਮੌਤ ਹੋ ਗਈ ਸੀ। ਉਧਰ ਇਹ ਸਾਰੀਆਂ ਤਸਵੀਰਾਂ ਇੱਕ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈਆਂ।
ਕੈ ਸੰਗ ਲਾਈ ਰਾਇ। ਨਾਰਾਇਣ ਪਾਣੀ ਆਮ ਸੰਤ ਜਨਾਰੇ ਨਾਰਾ।
अरे यार,
ਪਤਿਤ ਪੁਨੀਤ ਕਹੀਐ, ਕਰ ਕਿਰਪਾ ਹਰ ਦੀਏ।
चंगो बोलो, कोई दिक्कत को देना भाई।
ਪਾਰ ਬ੍ਰਹਮ ਕਰੇ ਪ੍ਰਤਿਪਾਲਾ, ਸਤ ਕੀ ਸੰਗ ਰਖਵਾਲਾ। ਹਰ ਸਿਮਰਨ ਕੀਰਤਨ ਗਾਈਐ, ਹੋਰ ਨਾ ਕੋਨੀ ਪਾਈਐ।
मैं ਮੋਹਿਤ पे ध्यान दे रही मोहित।
आवाज ना बोलना।
ਤੇਰੇ ਪ੍ਰਭ ਦਾਤਾ, ਹਰ ਪ੍ਰਤ ਨਹੀਂ ਜਾਤਾ। ਸਭ ਕੰਕਰ ਨਿਰਨਾਰਾ, ਸੁਖ ਨਾਨਕ ਸਰਣੀ ਪਰਾ।
अबे अरे बस। अरे मैं दौड़।
ਪਾਣੀ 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 ਪਾਣੀ।
ਪਾਣੀ।
ਲੈ ਕੇ ਜਾਓ ਕਿਤੇ, ਡਾਕਟਰ ਕੋਲ ਲੈ ਜਾਓ ਫਟਾਫਟ।
ਹਾਲਾਂਕਿ ਇਹ ਵੀਡੀਓ ਕਿੱਥੋਂ ਦੀ ਹੈ, ਇਸ ਬਾਰੇ ਪਤਾ ਨਹੀਂ ਲੱਗ ਸਕਿਆ, ਪਰ ਸੋਸ਼ਲ ਮੀਡੀਆ ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਪਾਠੀ ਸਿੰਘ ਦੀ ਤੁਰੰਤ ਮੌਤ ਹੋ ਗਈ ਸੀ। ਹਾਲਾਂਕਿ ਮੌਕੇ ਤੇ ਮੌਜੂਦ ਸੰਗਤਾਂ ਅਤੇ ਦੂਜੇ ਸੇਵਾਦਾਰਾਂ ਨੇ ਪਾਠੀ ਸਿੰਘ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ। ਫਿਲਹਾਲ ਇਸ ਘਟਨਾ ਬਾਰੇ ਪੂਰੀ ਜਾਣਕਾਰੀ ਜਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। Bureau report, Central Punjab T V.